ਨਹੀਂ ਕਰ ਸਕਦੇ, ਗਰੀਬ ਆਦਮੀ ਕੀ ਕਰ ਸਕਦਾ? ਕੁਛ ਨਹੀਂ ਕਰ ਸਕਦੇ ਅਸੀਂ। ਫਿਰ ਇਹੀ ਆ, ਬਿਮਾਰ ਹੋਵਾਂਗੇ, ਹਸਪਤਾਲਾਂ ਜਾਵਾਂਗੇ ਤੇ ਫਿਰ ਐਂਡ ਕੀ ਹੁੰਦਾ ਤੁਹਾਨੂੰ ਪਤਾ ਹੀ ਹੈ। ਨਹੀਂ ਹੋ ਰਿਹਾ, ਕੋਈ ਹੱਲ ਨਹੀਂ ਹੋ ਰਿਹਾ। ਸਾਰੇ ਮਹੱਲੇ ਵਾਲੇ ਬਿਮਾਰ ਪੈ ਰਹੇ ਆ। ਹੁਣੇ ਚਾਰ ਪੰਜ ਕੇਸ ਜਿਹੜੇ ਡੇਂਗੂ ਦੇ ਆ ਗਏ ਆ।
ਇਸ ਚੌਂਕ ਤੋਂ ਪਿੱਛੇ ਚੱਲ ਜਾਓਗੇ ਨਾ, ਉੱਥੇ ਸਾਰਾ ਕੁਝ ਡਿਵੈਲਪ ਹੋਇਆ ਦਾ, ਸਾਈਡ ਸਾਈਡ ਟਾਈਲਾਂ ਪਈ ਦੀਆਂ, ਸਾਫ ਸੁਥਰਾ ਹੈਗਾ। ਉਹ ਵੀ ਪੀਜੀ ਦਾ ਏਰੀਆ ਹੈਗਾ ਸ਼ਾਇਦ, ਮੇਬੀ, ਪਤਾ ਨਹੀਂ, ਉੱਥੇ ਅਮੀਰ ਲੋਕ ਰਹਿੰਦੇ ਉੱਥੇ। ਮੈਨੂੰ 2 ਸਾਲ ਹੋ ਗਏ, ਮੇਰਾ ਆਫਿਸ ਸਾਹਮਣੇ ਆਫਿਸ ਹੈ। ਮਤਲਬ ਆਹ ਦੇਖੋ ਨਾ ਕਿੰਨਾ ਘਾਹ, ਕਿੰਨਾ ਕੁਛ ਬੁਰਾ ਹਾਲ ਹੈ ਸਭ ਉੱਥੇ ਨਾ। ਮਤਲਬ ਟ੍ਰੇਨ ਨਿਕਲਦੀ ਇੱਥੋਂ ਵੀ, ਪਿੱਛੋਂ ਵੀ ਨਿਕਲਦੀ ਹੈ। ਉਹ ਉਸ ਰੋਡ ਦੀ ਵੀਡੀਓ ਬਣਾਓਗੇ, ਦੇਖੋਗੇ ਤੁਸੀਂ, ਇੱਕਦਮ ਸਾਫ ਸੁਥਰੀ ਹੈ। ਤਾਂ ਮੈਂ ਨਾ ਘਾਹ ਘੂਹ ਸਭ ਕੁਝ ਸਫਾਈ ਕੀਤੀ ਹੈ ਇੱਥੇ ਵੀ, ਜਿਸ ਤਰ੍ਹਾਂ ਪਿਛਲੇ ਵਾਰਡ ਦੀ ਹੋਈ ਹੈ, ਉੱਥੇ ਟਾਈਲਾਂ ਵੀ ਪਈ ਹੋਈਆਂ ਸਾਈਡ ਤੇ।
ਪਠਾਨਕੋਟ ਪੀਰ ਬਾਬਾ ਚੌਂਕ ਵਿਖੇ ਵਾਰਡ ਨੰਬਰ 21 ਅਤੇ 31 ਦੇ ਵਿੱਚ ਇੰਨੀ ਜ਼ਿਆਦਾ ਸੀਵਰੇਜ ਦੀ ਮਾੜੀ ਹਾਲਤ ਹੋ ਚੁੱਕੀ ਹੈ। ਹਾਲਾਤ ਜਿਹੜੇ ਨੇ ਉਹ ਇੰਨੇ ਜ਼ਿਆਦਾ ਖਰਾਬ ਹੋ ਚੁੱਕੇ ਨੇ ਕਿ ਲੋਕ ਜਿਹੜੇ ਨੇ ਆਏ ਦਿਨ ਡੇਂਗੂ ਦੇ ਨਾਲ ਨਾਲ ਇਨਫੈਕਸ਼ੀਅਸ ਡਿਜ਼ੀਜ਼ ਜਿਹੜੀਆਂ ਨੇ ਉਹਨਾਂ ਦਾ ਸ਼ਿਕਾਰ ਹੋ ਰਹੇ ਨੇ। ਲੋਕਾਂ ਨੇ ਕਿਹਾ ਹੈ ਕਿ ਸਾਡੇ ਵੱਲੋਂ ਜਿਹੜੀ ਹੈ ਨਗਰ ਨਿਗਮ ਨੂੰ ਲਗਾਤਾਰ ਇਹ ਬੇਨਤੀ ਕੀਤੀ ਗਈ ਹੈ, ਮੰਗ ਕੀਤੀ ਗਈ ਹੈ ਕਿ ਇਸ ਸੀਵਰੇਜ ਦੀ ਸਮੱਸਿਆ ਨੂੰ ਜਿਹੜਾ ਹੈ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਪਰ ਅਜਿਹਾ ਕੁਝ ਵੀ ਦੇਖਣ ਨੂੰ ਨਹੀਂ ਮਿਲਿਆ। ਇੱਥੋਂ ਤੱਕ ਕਿ ਪਾਰਸ਼ਦ ਦੇ ਨਾਲ ਨਾਲ ਵਿਧਾਇਕ ਅਸ਼ਵਨੀ ਸ਼ਰਮਾ ਦੇ ਨਾਲ ਵੀ ਇਸ ਬਾਬਤ ਗੱਲਬਾਤ ਉਹਨਾਂ ਵੱਲੋਂ ਕੀਤੀ ਗਈ ਹੈ, ਉਹਨਾਂ ਨੂੰ ਇਹ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ, ਪਰ ਹਜੇ ਤੱਕ ਕਿਸੇ ਨੇ ਵੀ ਕੋਈ ਵੀ ਕਾਰਵਾਈ ਦੀ ਪਹਿਲ ਜਿਹੜੀ ਹੈ ਉਹ ਨਹੀਂ ਕੀਤੀ ਗਈ। ਤੇ ਉੱਥੇ ਹੀ ਲੋਕਾਂ ਦੇ ਵਿੱਚ ਖਾਸਾ ਰੋਸ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਔਰਤਾਂ ਦੇ ਵੱਲੋਂ ਤਮਾਮ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਸ ਦੇ ਨਾਲ ਨਾਲ ਜਿੰਨੇ ਵੀ ਜੈਂਟਸ ਨੇ ਉਹਨਾਂ ਨੇ ਵੀ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਮਾੜੇ ਹਾਲਾਤਾਂ ਦੇ ਵਿੱਚ ਉਹ ਰਹਿ ਰਹੇ ਨੇ, ਉਹਨਾਂ ਦੇ ਬੱਚੇ ਤੇ ਉਹਨਾਂ ਦੇ ਬਜ਼ੁਰਗ ਜਿਹੜੇ ਨੇ, ਇੱਥੋਂ ਤੱਕ ਕਿ ਜਵਾਨ ਔਰਤਾਂ ਜਿਹੜੀਆਂ ਨੇ ਉਹ ਵੀ ਬਿਮਾਰੀਆਂ ਦਾ ਸ਼ਿਕਾਰ ਹੋ ਰਹੀਆਂ ਨੇ। ਡੇਂਗੂ ਜਿਹੜਾ ਉਹ ਲਗਾਤਾਰ ਫੈਲ ਰਿਹਾ ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਅਜਿਹਾ ਕੁਝ ਹੋਰ ਹੋ ਜਾਂਦਾ ਹੈ, ਕਿਉਂਕਿ ਡੇਂਗੂ ਦੇ ਕਿੰਨੇ ਜ਼ਿਆਦਾ ਕੇਸਿਸ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਨੇ ਡੇਂਗੂ ਦੇ ਨਾਲ ਬਿਮਾਰ ਨੇ ਤੇ ਉਹ ਸਿਵਲ ਹਸਪਤਾਲ ਪਠਾਨਕੋਟ ਦੇ ਵਿੱਚ ਐਡਮਿਟ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤੇ ਉਹਨਾਂ ਨੇ ਕਿਹਾ ਜੇਕਰ ਅਜਿਹਾ ਕੁਝ ਹੋਰ ਹੋ ਜਾਂਦਾ ਹੈ, ਜੇਕਰ ਕਿਸੇ ਦੀ ਜਾਨ ਚਲੀ ਜਾਂਦੀ ਹੈ ਤਾਂ ਜ਼ਿੰਮੇਵਾਰ ਕੌਣ ਹੋਵੇਗਾ? ਵੱਡੇ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਨੇ ਉਹਨਾਂ ਨੇ। ਤੇ ਆਓ ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਹਾਂ ਕਿੰਨੀ ਮਾੜੀ ਹਾਲਾਤਾਂ ਦੇ ਵਿੱਚ ਲੋਕ ਜਿਹੜਾ ਨੇ ਉਹ ਗੁਜ਼ਰ ਕਰ ਰਹੇ ਨੇ ਤੇ ਸੀਵਰੇਜ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, ਕਿੰਨੀ ਜ਼ਿਆਦਾ ਗੰਦਗੀ ਹੈ ਤੇ ਕਿੰਨਾ ਜ਼ਿਆਦਾ ਕੂੜਾ ਜਿਹੜਾ ਹੈ ਉਹ ਇਕੱਠਾ ਹੋ ਰੱਖਿਆ ਹੈ, ਜਿਸ ਦੇ ਨਾਲ ਬਿਮਾਰੀਆਂ ਜਿਹੜੀਆਂ ਨੇ ਲਗਾਤਾਰ ਇਸ ਵਾਰਡ ਦੇ ਵਿੱਚ ਫੈਲ ਰਹੀਆਂ ਨੇ।
ਹਾਂਜੀ, ਸੁਨੀਤਾ ਅਰੋੜਾ ਮੇਰਾ ਨਾਮ ਹੈ ਔਰ ਇਹ ਪ੍ਰੋਬਲਮ ਹੈ ਹਰ ਸਾਲ ਸਾਨੂੰ। ਸੈੱਲ ਸਾਡੇ ਘਟਦੇ ਪਏ ਆ, ਮਹੱਲਾ ਸਾਰਾ ਬਿਮਾਰ ਪਿਆ। ਸਵੇਰੇ ਸਾਡੇ ਅੰਦਰ ਤੱਕ ਇੰਨੀ ਬਦਬੂ ਆਂਦੀ, ਇੰਨਾ ਮੱਛਰ ਹੈ ਕਿ ਅਸੀਂ ਬਹਿ ਹੀ ਨਹੀਂ ਸਕਦੇ ਆਪਣੇ ਵਿਹੜੇ ਦੇ ਵਿੱਚ। ਔਰ ਕਿਤਨੀ ਵਾਰ ਬਬਲੀ ਐਮਸੀ ਨੂੰ ਬੋਲ ਦਿੱਤਾ, ਅਸ਼ਵਨੀ ਸ਼ਰਮਾ ਜੀ ਨੂੰ ਬੋਲਿਆ, ਕਿਸੇ ਨੇ ਸਾਡਾ ਅੱਜ ਤੱਕ ਹੱਲ ਨਹੀਂ ਕੀਤਾ। ਫੇਰ ਬਿਮਾਰੀ ਆ ਗਈ, ਸਾਡਾ ਮਹੱਲਾ ਸਾਰਾ ਬਿਮਾਰ ਹੈ। ਕਿੰਨੇ ਸਿਵਲ ਹਸਪਤਾਲ ਅੱਜ ਦਾਖਲ ਹੋਏ ਆ।
ਕੀ ਹੈ, ਕੀ ਸਮੱਸਿਆ ਹੈ ਕੀ?
ਸਮੱਸਿਆ ਇਹ ਹੈ ਕਿ ਸੀਵਰੇਜ ਦਾ ਪਾਣੀ ਗੰਦਾ ਇੱਧਰ ਆ ਰਿਹਾ ਔਰ ਇੰਨੀ ਸਮੈਲ ਹੈ, ਇੰਨੀ ਬਦਬੂ ਹੈ, ਸਾਡੇ ਵਿਹੜੇ 'ਚ ਖੜੇ ਹੋ ਕੇ ਤੁਸੀਂ ਦੇਖੋ, ਔਰ ਡੇਂਗੂ ਮੱਛਰ ਆ ਰਿਹਾ।
ਕਿੰਨੀ ਦੇਰ ਦੀ ਇਹ ਸਮੱਸਿਆ ਆ ਰਹੀ ਹੈ?
ਇਹ ਸਾਲ, ਡੇਢ ਸਾਲ, 2 ਸਾਲ। ਪਿਛਲੇ ਸਾਲ ਵੀ ਮੈਂ ਬਿਮਾਰ ਸੀ, ਬਚਨੋਂ ਅਮਨਦੀਪ ਅੰਮ੍ਰਿਤਸਰ ਮੈਨੂੰ ਲੈ ਕੇ ਗਏ, ਫੇਰ ਮੇਰਾ ਬਚਾਅ ਹੋਇਆ।
ਤੇ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਨੇ ਆ ਕਿ ਇਹ ਗੰਦ ਸਾਡਾ ਛੇਤੀ ਤੋਂ ਛੇਤੀ ਦੂਰ ਕੀਤਾ ਜਾਵੇ ਤੇ ਬੱਚੇ ਵੀ ਸਾਡੇ ਜਵਾਈ ਕਹਿੰਦੇ ਜਗ੍ਹਾ ਵੇਚੋ, ਤੁਸੀਂ ਕਿੱਥੇ ਗੰਦ 'ਚ ਰਹਿੰਦੇ ਪਏ ਹੋ? ਕਿੱਥੇ ਵੇਚੀਏ ਦੱਸੋ?
ਤੇ ਐਮਸੀ ਨੂੰ ਕਿਹਾ ਜਾਂ ਕਿਸੇ ਨੂੰ ਕਿਹਾ, ਕੀ ਕਹਿੰਦੇ ਆ?
ਬਾਰ ਬਾਰ ਕਿਹਾ, ਇੱਕ ਵਾਰੀ ਨਹੀਂ ਕਿਹਾ। ਬਬਲੀ ਐਮਸੀ ਨੂੰ 50 ਵਾਰ ਸਾਡੇ ਮੰਮੀ ਗਏ ਆ। ਬੋਲੋ ਇੱਧਰ ਆ ਕੇ, ਕਿੰਨੀ ਵਾਰ ਗਏ ਹੋ? ਇਹ ਦੇਖੋ ਮੰਮੀ ਸਾਡੇ ਬਜ਼ੁਰਗ, ਤੁਰਿਆ ਨਹੀਂ ਜਾਂਦਾ।
ਅਸੀਂ ਕਿੰਨੀ ਵਾਰੀ ਗਏ ਆ।
ਔਰ ਜਿਹੜੇ ਜਿੰਨੀ ਤੋਂ ਜ਼ਿਆਦਾ ਤੋਂ ਜ਼ਿਆਦਾ ਵਾਰੇ ਉਹਦੇ ਘਰ ਗਏ ਆ, ਇਹਦਾ ਕੋਈ ਬਬਲੀ ਹੱਲ ਕਰ, ਇਹਦਾ ਹੱਲ ਕਰ, ਹੋ ਜਾਏਗਾ, ਹੋ ਜਾਏਗਾ, ਹੁੰਦਾ ਕੁਛ ਨਹੀਂ।
ਨਾਮ ਰਵੀ ਸ਼ਰਮਾ ਵੀ ਹੈ। ਦਿੱਕਤ ਵੀ ਹੈ, ਪਤਾ ਕੀ ਹੈ, ਇਸ ਚੌਂਕ ਤੋਂ ਪਿੱਛੇ ਚੱਲ ਜਾਓਗੇ ਨਾ, ਉੱਥੇ ਸਾਰਾ ਕੁਝ ਡਿਵੈਲਪ ਹੋਇਆ ਦਾ, ਸਾਈਡ ਸਾਈਡ ਟਾਈਲਾਂ ਪਈ ਦੀਆਂ, ਸਾਫ ਸੁਥਰਾ ਹੈਗਾ। ਉਹ ਵੀ ਤੀਜੀ ਦਾ ਏਰੀਆ ਹੈਗਾ ਸ਼ਾਇਦ, ਮੇਬੀ, ਪਤਾ ਨਹੀਂ, ਉੱਥੇ ਅਮੀਰ ਲੋਕ ਰਹਿੰਦੇ ਉੱਥੇ। ਇੱਥੇ ਮੈਨੂੰ 2 ਸਾਲ ਹੋ ਗਏ, ਮੇਰਾ ਆਫਿਸ ਸਾਹਮਣੇ ਆਫਿਸ ਹੈ। ਮਤਲਬ ਆਹ ਦੇਖੋ ਨਾ ਕਿੰਨਾ ਕੁਛ ਬੁਰਾ ਹਾਲ ਹੈ ਦੇਖੋ ਉੱਥੇ ਨਾ, ਮਤਲਬ ਟ੍ਰੇਨ ਨਿਕਲਦੀ ਇੱਥੋਂ ਵੀ, ਪਿੱਛੋਂ ਵੀ ਨਿਕਲਦੀ ਹੈ। ਉਹ ਉਸ ਰੋਡ ਦੀ ਵੀਡੀਓ ਬਣਾਓਗੇ, ਦੇਖੋਗੇ ਤੁਸੀਂ, ਇੱਕਦਮ ਸਾਫ ਸੁਥਰੀ ਹੈ। ਉੱਥੇ ਦੀ ਭਾਵੇਂ ਕਾਰ ਲੈ ਕੇ ਚਲੇ ਜਾਓ। ਇਹ ਦਿੱਕਤ ਹੈਗੀ ਹੈ।
ਤੇ ਕੀ ਪ੍ਰੋਬਲਮ ਆ ਰਹੀ ਹੈ ਉਹਦੇ ਨਾਲ?
ਤੇ ਪ੍ਰੋਬਲਮ ਹੈ ਬੱਚੇ ਬੱਚੇ ਬਿਮਾਰ ਹੋ ਰਹੇ ਆ, ਡੇਂਗੂ ਇੱਥੇ ਆਮ ਫੈਲਿਆ। ਦੇਖੋ ਨਾ ਕਿੰਨਾ ਕਿੰਨਾ ਗੰਦਾ ਪਾਣੀ ਇਕੱਠਾ ਹੋਇਆ ਦੇਖੋ ਉੱਥੇ। ਐਟਲੀਸਟ ਸਾਫ ਸਫਾਈ ਹੋਏ, ਘਾਹ ਘੂਹ ਵੀ ਸਾਫ ਹੋਏ ਤੇ ਪਾਣੀ ਦੀ ਵੀ ਇੱਥੇ ਨਿਕਾਈ ਦਾ ਕੀਤਾ ਜਾਏ ਕੰਮ ਕਿ ਹਾਂ ਪਾਣੀ ਪੂਣੀ ਕਿੱਥੋਂ ਆ ਰਿਹਾ, ਕਿੱਥੋਂ, ਮਤਲਬ ਉਹਨੂੰ ਚੀਜ਼ ਨੂੰ ਬੰਦ ਕੀਤਾ ਜਾਏ। ਤਾਂ ਮੈਂ ਨਾ ਘਾਹ ਘੂਹ ਸਭ ਕੁਝ ਸਫਾਈ ਕੀਤੀ ਜਾਏ ਇੱਥੇ ਵੀ, ਜਿਸ ਤਰ੍ਹਾਂ ਪਿਛਲੇ ਵਾਰਡ ਦੀ ਹੋਈ ਆ, ਉੱਥੇ ਟਾਈਲਾਂ ਵੀ ਪਈ ਹੋਈਆਂ ਸਾਈਡ ਤੇ। ਇੱਥੇ ਬੱਚੇ ਪੜ੍ਹਦੇ ਆ, ਇੱਥੇ ਨਾਲ ਦੀ ਬੱਚੇ ਪੜ੍ਹਦੇ ਆ ਕਾਫੀ, ਆਈਲੈਟਸ ਵਗੈਰਾ ਪੜ੍ਹਦੇ ਆ, ਉਹ ਵੀ ਬੱਚੇ ਇੱਥੋਂ ਨਿਕਲਦੇ ਆ, ਕੋਈ ਡਿੱਗ ਜਾਏ, ਕੁਝ ਹੋ ਜਾਏ ਉਹਨਾਂ ਨੂੰ, ਕੁਛ ਹੈ ਹੀ ਸਿਸਟਮ ਹੀ ਨਹੀਂ ਹੈ ਕੋਈ, ਦੇਖੋ ਨਾ।
ਨੀਲਮ ਵਰਮਾ। ਇਹ ਵੇਖੋ, ਸਾਡਾ ਬਿਲਕੁਲ ਨਾਲ ਹੈ ਲੈਣਾ, ਬਿਲਕੁਲ ਪਾਣੀ ਦੀਵਾਰ ਹੈ ਸਾਡੀ ਨਾਲ ਬਿਲਕੁਲ। ਮਹੀਨਾ ਹੋ ਗਿਆ ਮੈਨੂੰ ਬਿਮਾਰ ਪਈ ਨੂੰ, ਇਹੀ ਨੁਕਸ ਇਨਫੈਕਸ਼ਨ ਦਾ, ਦੂਜਾ ਉਲਟੀਆਂ ਗੰਦ ਤੋਂ। ਕੋਈ ਆਂਦਾ ਹੀ ਨਹੀਂ। 50 ਵਾਰੀ ਗਏ ਆ, ਹਰ ਇੱਕ ਥਾਂ ਤੇ ਗਏ ਆ, ਕੋਈ ਆਂਦਾ ਹੀ ਨਹੀਂ ਹੈਗਾ। ਹਾਂਜੀ ਹਾਂਜੀ ਆਵਾਂਗੇ, ਹਾਂਜੀ ਹਾਂਜੀ ਆਵਾਂਗੇ, ਉਹਨੇ ਹੱਥ ਜੋੜ ਕੇ ਚੱਲ ਜਾਂਦੇ। ਜਦੋਂ ਵੋਟਾਂ ਲੈਣ ਆਉਂਦੇ ਤੇ ਫਟਾਫਟ ਆ ਜਾਂਦੇ ਨੇ, ਔਰ ਉਹਦਾ ਉਹਨਾਂ ਨੂੰ ਪਤਾ ਲੱਗਦਾ ਨਹੀਂ ਹੈਗਾ। ਆਣ ਕੇ ਕੋਈ ਹੱਲ ਤੇ ਕਰਨ।
ਤੇ ਕਿਹਨੂੰ ਕਿਹਨੂੰ ਤੁਸੀਂ ਦੱਸਿਆ ਔਰ ਕੀ ਕਦੋਂ ਦੀ ਸਮੱਸਿਆ ਆ ਰਹੀ ਹੈ?
ਡੇਢ ਦੋ ਸਾਲ ਹੋ ਗਏ ਨੇ, ਤਾਂ ਹੁੰਦੀ ਥੋੜਾ ਕੋਈ ਡੇਢ ਸਾਲ ਹੋ ਗਿਆ ਨਾ ਜੀ। ਜੇ ਕਹੋ ਨਹੀਂ ਜੀ ਇਹ ਸਾਡਾ ਇਲਾਕਾ ਨਹੀਂ ਹੈਗਾ, ਦੂਜੇ ਨੂੰ ਕਹੋ, ਦੂਜਾ ਕਹਿੰਦਾ ਸਾਡਾ ਇਲਾਕਾ ਨਹੀਂ ਹੈਗਾ। ਬੰਦਾ ਕਿਹਨੂੰ ਜਾ ਕੇ ਕਵੇ? ਹੁਣ ਇਹ ਸਾਨੂੰ ਇਹ ਥੋੜਾ ਵੋਟਾਂ ਲੈਣ ਵਾਸਤੇ ਤੁਸੀਂ ਇਲਾਕੇ ਲੱਭਦੇ ਹੋ ਤੇ ਹੁਣ ਤੁਸੀਂ ਕਹਿੰਦੇ ਸਾਡੇ ਇਲਾਕੇ ਹੈ ਨਹੀਂ।
ਸਮੱਸਿਆ ਤੁਹਾਡੇ ਸਾਹਮਣੇ ਹੈ, ਪਾਣੀ ਨਹੀਂ ਕੋਈ। ਐਮਐਲਏ ਕੋਲ ਵੀ ਗਈ ਆ, ਨਹੀਂ ਸੁਣਦਾ।
ਤੇ ਕੀ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਹੈ, ਬਿਮਾਰੀਆਂ ਫੈਲਦੀਆਂ ਪਈਆਂ ਸਾਰੇ ਝੁੱਗੀਆਂ ਵਾਲੇ ਮੈਨੂੰ ਉਲਾਂਭਾ ਦਿੰਦੇ, ਮੇਰੇ ਕੋਲ ਰੋਂਦੇ ਆਉਂਦੇ ਨੇ। ਉਹ ਵੇ ਉਹ ਕੁੜੀ,
ਸਾਡੇ ਮਕਾਨ ਦੀ ਤੇ ਅੱਧੀ ਕੰਧ ਥੱਲੇ ਡੁੱਬੀ ਦੀ ਹੈ।
ਉਹ ਤੇ ਬਿਮਾਰ ਪਈ ਦੀ, ਉਹ ਵੀ ਬਿਮਾਰ ਹੋਈ ਦੀ ਹੈ। ਇਹਦੇ ਬਿਲਕੁਲ ਕੰਧ ਦੇ ਨਾਲ ਪਾਣੀ ਗੰਦਾ।
ਇਹਨਾਂ ਨੂੰ ਮਹੀਨਾ ਹੋ ਗਿਆ ਹੁਣ।
ਮੇਰਾ ਨਾਮ ਨੰਦ ਕਿਸ਼ੋਰ ਹੈ ਤੇ ਵਾਰਡ 31 ਤੇ 21 ਪੈਂਦਾ ਹੈ।
ਇਹ ਤੁਹਾਡੇ ਸਾਹਮਣੇ ਹੀ ਆ ਕਿੰਨਾ ਸੀਵਰੇਜ ਦਾ ਪਾਣੀ ਆ ਰਿਹਾ। ਇਹ ਪਿਛਲੇ ਸਾਲ ਡੇਢ ਤੋਂ ਆ ਰਿਹਾ। ਬਬਲੀ ਐਮਸੀ ਕੋਲ, ਅਸ਼ਵਨੀ ਜੀ ਕੋਲ ਅਸੀਂ ਕਿੰਨੀ ਵਾਰੀ ਜਾ ਚੁੱਕੇ ਹਾਂ।
ਐਮਐਲਏ ਕੋਲ ਵੀ ਗਈ ਹਾਂ ਮੈਂ।
ਕੋਈ ਹੱਲ ਨਹੀਂ ਹੋ ਰਿਹਾ, ਕੋਈ ਹੱਲ ਨਹੀਂ ਹੋ ਰਿਹਾ। ਸਾਰੇ ਮਹੱਲੇ ਵਾਲੇ ਬਿਮਾਰ ਪੈ ਰਹੇ ਆ। ਹੁਣੇ ਚਾਰ ਪੰਜ ਕੇਸ ਜਿਹੜੇ ਡੇਂਗੂ ਦੇ ਆ ਗਏ ਆ, ਉਹ ਸਿਵਲ ਹਸਪਤਾਲ ਪਏ ਆ। ਇਹ ਗਰੀਬਾਂ ਦਾ ਮਹੱਲਾ ਹੈ, ਡੇਂਗੂ ਹੋ ਜਾਏ ਤਾਂ ਇਲਾਜ ਵੀ ਨਹੀਂ ਹੋ ਪਾਉਂਦਾ। ਤੇ ਐਮਸੀ ਸਾਹਿਬ ਨੂੰ ਚਾਹੀਦਾ ਹੈ ਵੀ ਸੋਚਣ ਤੇ ਸਹੀ, ਸਾਰੇ ਗਰੀਬ ਗਰੀਬ ਘਰ ਨੇ ਇੱਥੇ ਸਾਰੇ।
ਸਾਡੀ ਸਫਾਈਆਂ ਵਾਲੀ ਹੋ ਗਿਆ ਦਾ ਅੱਜ ਐਡਮਿਟ।
ਕਿੱਥੋਂ ਦਵਾਈਆਂ ਲੈਣੀਆਂ ਇਹਨਾਂ ਨੇ? ਇਹੀ ਰਿਕੁਐਸਟ ਹੈ ਪ੍ਰਸ਼ਾਸਨ ਅੱਗੇ ਭਈ ਇਹ ਸੀਵਰੇਜ ਦਾ ਹੱਲ ਕਰੋ ਤਾਂ ਕਿ ਬਿਮਾਰੀਆਂ ਤੋਂ ਇਹ ਲੋਕ ਬਚ ਸਕਣ ਤੇ ਵਧੀਆ ਕੰਮ ਕਰੋ, ਹੋਰ
ਪਿੱਛੇ ਰਹਿਣ
ਅਗਰ ਪ੍ਰਸ਼ਾਸਨ ਨਹੀਂ ਹੱਲ ਕਰਦਾ ਤੇ ਕੀ ਅੱਗੇ?
ਕੀ ਹੈ। ਕੁਛ ਵੀ ਨਹੀਂ ਕਰ ਸਕਦੇ। ਗਰੀਬ ਆਦਮੀ ਕੀ ਕਰ ਸਕਦਾ? ਕੁਛ ਨਹੀਂ ਕਰ ਸਕਦੇ ਅਸੀਂ। ਫਿਰ ਇਹੀ ਆ, ਬਿਮਾਰ ਹੋਵਾਂਗੇ, ਹਸਪਤਾਲਾਂ ਜਾਵਾਂਗੇ ਤੇ ਫਿਰ ਐਂਡ ਕੀ ਹੁੰਦਾ ਤੁਹਾਨੂੰ ਪਤਾ ਹੀ ਹੈ, ਮਰ ਜਾਣਾ। ਗਰੀਬਾਂ ਦਾ ਕੀ ਐਂਡ ਹੁੰਦਾ ਫਿਰ? ਕੁਛ ਨਹੀਂ ਹੋ ਸਕਦਾ ਫਿਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।